ਗੇਬਰੀਅਲ ਗਾਰਸੀਆ ਮਾਰਕੇਜ਼ ਆਪਦੀ ਘਰ ਵਾਲੀ ਮਾਰਸੀਡੀਜ਼ ਨਾਲ ਬੈਠਾ ਉਹਨੂੰ ਕਹਿ ਰਿਹਾ ਸੀ ਕਿ ਮੈਨੂੰ ਬਚਪਨ ਤੋਂ ਹੀ ਪਤਾ ਸੀ ਮੈਂ ਇੱਕ ਮਹਾਨ ਲੇਖਕ ਹਾਂ, ਬਸ ਦੁਨੀਆ ਨੂੰ ਇਹ ਗੱਲ ਪਤਾ ਲੱਗਦੇ ਲੱਗਦੇ ਬਿਆਲੀ ਸਾਲ ਲੱਗ ਗਏ। ਇਹ ਸੀ ਮਾਰਕੇਜ਼ ਦਾ ਆਪਦੇ ਉੱਪਰ ਆਤਮ ਵਿਸ਼ਵਾਸ, ਆਪਦੇ ਟੈਲੈਂਟ ਦੀ ਪਰਖ।
ਇੱਦਾਂ ਦਾ ਹੀ ਇੱਕ ਹੋਰ ਬੰਦਾ ਸੀ ਜਿਸ ਦਾ ਨਾਮ ਸੀ ਸੈਲਵਾਡੋਰ ਡਾਲੀ। ਇਹ ਇੱਕ ਸਪੈਨਿਸ਼ ਪੇਂਟਰ ਸੀਗਾ ਤੇ ਇਹ ਆਪਦੇ ਮਹਾਨ ਦਾ ਇੱਕ ਬਹੁਤ ਕਹਿ ਸਕਦਾ ਆਪਦੇ ਟਾਈਮ ਦਾ ਬਹੁਤ ਮਹਾਨ ਪੇਂਟਰ ਸੀਗਾ, ਜਿਹਦੀ ਪੇਂਟਿੰਗ ਬਹੁਤ ਰਚਨਾਤਮਕ ਹੁੰਦੀਆਂ ਸੀ ਕਹਿ ਸਕਦੇ ਆਪਾਂ।
ਇਹਨਾਂ ਦੇ ਜੋ ਇਹਦਾ ਸਰਕਲ ਸੀ, ਉਹਦੇ ਵਿੱਚੋਂ ਡਾਲੀ ਦੇ ਅੱਡ ਹੋਣ ਤੋਂ ਪਹਿਲਾਂ, ਜਦ ਤੱਕ ਪਿਕਾਸੋ ਇਹਨੂੰ ਨਫ਼ਰਤ ਨਹੀਂ ਕਰਨ ਲੱਗਿਆ ਸੀ, ਪਿਕਾਸੋ ਦਾ ਕਹਿਣਾ ਸੀ ਇੱਕ ਜੀਨੀਅਸ ਪੇਂਟਰ ਸੀ। ਹਾਲਾਂਕਿ ਇਹ ਜੀਨੀਅਸ ਹੈ ਵੀ ਸੀ। ਇਹਦੀ ਪੇਂਟਿੰਗਾਂ ਆਪਦੇ ਸਮਕਾਲੀਆਂ ਨਾਲੋਂ ਬਿਲਕੁਲ ਅਲੱਗ ਸੀ। ਜਿਵੇਂ ਇਹਦੀ ਬਹੁਤ ਮਸ਼ਹੂਰ ਪੇਂਟਿੰਗ ਆ ਜਿਹਦੇ 'ਚ ਘੜੀਆਂ ਪਿਘਲ ਰਹੀਆਂ ਨੇ। ਹੁਣ ਇਹਦਾ ਜੋ ਪੇਂਟਿੰਗ ਬਣਾਉਣ ਦਾ ਤਰੀਕਾ ਸੀ ਉਹ ਅੱਡ। ਸਿਗਮੰਡ ਫਰੂਇਡ ਨੂੰ ਇਹਨੇ ਕਾਫੀ ਪੜ੍ਹਿਆ ਤੇ ਉਹ ਤੋਂ ਬਾਅਦ ਇਹ ਐਕਸਪੈਰੀਮੈਂਟ ਕਰਦਾ ਸੀ ਕਿ ਜਿਵੇਂ ਆਪਾਂ ਨੀਂਦ 'ਚ ਤੇ ਅੱਧ ਨੀਂਦ ਦੇ ਵਿੱਚ ਵਿਚਾਲੇ ਵਾਲੀ ਸਟੇਟ 'ਚ ਹੋਈਏ, ਇਹ ਆਪਦੇ ਅਨਕੌਂਸ਼ੀਅਸ ਮਾਈਂਡ ਨੂੰ ਇਸਤੇਮਾਲ ਕਰਨਾ ਚਾਹੁੰਦਾ ਸੀ ਪੇਂਟਿੰਗਾਂ ਦੀ ਇੰਸਪੀਰੇਸ਼ਨ ਵਾਸਤੇ।
ਪੇਂਟਿੰਗ।
ਇਹ ਕਹਿੰਦੇ ਪਿਆਰ ਇਹਦਾ ਵੀ ਕਦੇ ਹੋਸ਼ 'ਚ ਹੈ, ਕਦੇ ਨਹੀਂ ਹੈਗਾ, ਉਲਝਿਆ ਜਾ, ਤੇ ਉੱਥੇ ਜੋ ਇਹਨੂੰ ਖਿਆਲ ਆਉਂਦੇ ਤੇ ਇਹ ਉਹਨਾਂ ਤੋਂ ਇੰਸਪਾਇਰ ਹੋ ਕੇ ਫਿਰ ਕਰਦਾ ਸੀ ਪੇਂਟ।
ਇਹ ਜ਼ਿਆਦਾਤਰ ਮਤਲਬ ਕਿ ਆਪਣੇ ਸੁਪਨਿਆਂ ਤੋਂ ਹੀ ਉਹ ਇੰਸਪਾਇਰ ਸੀਗਾ ਨਾ, ਵੀ ਸੁਪਨਾ ਲੈ ਲੈ ਤੇ ਉਦੋਂ ਪੇਂਟਿੰਗ 'ਚ ਉਹਨੂੰ ਉਤਾਰਨਾ, ਉਵੇਂ ਸੀਗਾ ਸਿਸਟਮ।
ਹਾਂ, ਇਹ ਸੂਰੀਅਲਿਜ਼ਮ ਜਿਹਦੇ 'ਚ ਮਤਲਬ ਕਿ ਆਪਣਾ ਕਹਿ ਦਈਏ ਆਪਾਂ ਸੁਪਨੇ ਤੇ ਅਨਕੌਂਸ਼ੀਅਸ ਮਾਈਂਡ ਦੇ ਖਿਆਲਾਂ ਨੂੰ ਰਿਐਲਿਟੀ ਨਾਲ ਮਿਲਾ ਕੇ ਪੇਸ਼ ਕਰਿਆ ਜਾਂਦਾ, ਉਹ ਜਿਹੜੀ ਲਹਿਰ ਸੀ ਇਹ ਉਹਦਾ ਮੋਢੀ ਵੀ ਮੰਨਿਆ ਜਾਂਦਾ।
ਤੇ ਤੇ ਜਿਹੜਾ ਇਹਦਾ ਜਿਹੜਾ ਮੁੱਛਾਂ ਨੂੰ ਆਪਾਂ ਕਹਿ ਸਕਦੇ ਹਾਂ, ਇਹ ਆਪਣੀ ਮੁੱਛਾਂ ਨੂੰ ਅੰਟੀਨਾ ਕਹਿੰਦਾ ਸੀਗਾ, ਠੀਕ ਹੈ, ਸਪੇਸ ਨਾਲ ਮਤਲਬ ਕਿ ਜਿਹੜਾ ਕਹਿੰਦਾ ਇੰਟਰਲਿੰਕ ਕਰਦੀਆਂ ਵੀ ਹਾਂ ਉਹਨਾਂ ਦੀ ਗੱਲਾਂ ਇਹਨਾਂ ਨੂੰ ਪਤਾ ਲੱਗਦੀਆਂ। ਇਹ ਆਪਣੀ ਮੁੱਛਾਂ ਨੂੰ ਐਵੇਂ ਅੰਟੀਨੇ ਵਾਂਗੂ ਕਹਿੰਦਾ ਸੀਗਾ ਵੀ ਹਾਂ ਮੇਰੀਆਂ ਮੁੱਛਾਂ ਅੰਟੀਨਾ ਨੇ,
ਹੂੰ ਇਹਦੀ ਮੁੱਛਾਂ ਤੋਂ ਇੰਸਪਾਇਰ ਹੋ ਕੇ ਮਨੀ ਹਾਈਸਟ ਵਾਲੇ ਨੇ ਉਹ ਮਾਸਕ ਵੀ ਡਿਜ਼ਾਈਨ ਕਰੇ ਨੇ ਜੋ ਸੀਰੀਜ਼ 'ਚ ਵਰਤੇ ਗਏ ਨੇ। ਉਹ 'ਚ ਜੋ ਮੁੱਛਾਂ ਨੇ ਉਹ ਇਸ ਡਾਲੀ ਦੇ ਚਿਹਰੇ ਤੋਂ, ਮਤਲਬ ਡਾਲੀ ਦੇ ਚਿਹਰੇ ਨੂੰ ਇਹ ਮਾਸਕ ਵਾਂਗੂ ਢਾਲਿਆ ਹੋਇਆ ਹੈਗਾ। ਇਹਦੇ ਦੋਸਤ ਨੇ ਇਹਦੀ ਮੁੱਛਾਂ ਮੁੱਛਾਂ ਤੋਂ ਕੇਂਦਰਿਤ ਕਰਦੇ ਹੋਏ ਇੱਕ ਕਿਤਾਬ ਛਾਪੀ ਜਿਹਦੇ ਵਿੱਚ ਤਸਵੀਰਾਂ ਸੀਆਂ ਇਹਦੀ, ਕਦੇ ਇਹਨੇ ਮੁੱਛਾਂ ਨੂੰ ਐ ਗੋਲ ਗੋਲ ਕੀਤਾ ਹੋਇਆ, ਹਾਂ ਹਾਂ, ਉਹ ਅਲੱਗ-ਅਲੱਗ ਤਰੀਕੇ ਦੀਆਂ ਫੋਟੋਆਂ ਤੀਆਂ।
ਕਿਤੇ ਜੰਮੀ ਅੱਖਾਂ ਤੱਕ ਲਾਇਆ ਹੋਇਆ ਮੁੱਛਾਂ
ਜਦੋਂ ਕਿਤਾਬ ਬਹੁਤ ਜ਼ਿਆਦਾ ਵਿਕੀ ਤਾਂ ਇਹਦੇ ਦੋਸਤ ਨੇ ਕਿਹਾ ਕਿ ਹੁਣ ਮੈਨੂੰ ਤੇਰੀ ਮੁੱਛਾਂ ਦਾ ਰਾਜ਼ ਪਤਾ ਵੀ ਇਹ ਕੋਈ ਐਂਟੀਨਾ ਟੂਨਾ ਨਹੀਂ ਹੈਗੇ, ਵੀ ਇਹ ਤੂੰ ਲੋਕਾਂ ਨੂੰ ਪਾਗਲ ਬਣਾਉਣਾ। ਤੇ ਡਾਲੀ, ਉਹਨੇ ਡਾਲੀ ਨੂੰ ਹੀ ਕਹਿ ਸੀ ਵੀ ਤੂੰ ਪਾਗਲ ਆ ਇੱਕ, ਤੇ ਡਾਲੀ ਕਹਿੰਦਾ ਵੀ ਪਾਗਲ ਮੈਂ ਨਹੀਂ, ਪਾਗਲ ਉਹ ਲੋਕ ਨੇ ਜਿਨ੍ਹਾਂ ਨੇ ਕਿਤਾਬ ਖਰੀਦੀ ਹੈਗੀ।
ਵੀ ਇਹਨਾਂ ਦੀ ਇੱਕ ਆਪਦੀ ਅੱਡੀ ਦੁਨੀਆ ਸੀਗੀ। ਤੇ ਜੇ ਰਹੀ ਗੱਲ ਆਪਾਂ ਇਹਨਾਂ ਦੀ ਪੇਂਟਿੰਗ ਦੀ ਕਰੀਏ, ਇਹਦੀ ਪੇਂਟਿੰਗ ਦੀ ਕਰੀਏ, ਤੇ ਵੀ ਉਹ ਬੋਲਡ ਸੀਗੀਆਂ ਬਹੁਤ ਜ਼ਿਆਦਾ, ਵੀ ਉਹ ਜਿਹੜੀਆਂ ਗੈਲਰੀ ਆਰਟ ਵਾਲੇ ਬੰਦੇ ਸੀਗੇ ਉਹਨਾਂ ਨੂੰ ਸਮਝ ਨਹੀਂ ਆਉਂਦੇ ਸੀ, ਉਹਨਾਂ ਦੇ ਵੱਸ 'ਚ ਨਹੀਂ ਸੀ ਕੰਮ ਇਹ ਵੀ ਹਾਂ ਕੀ ਸਮਝਿਆ ਜਾਵੇ ਇਹਨਾਂ ਦੇ ਪੇਂਟਿੰਗ ਵਿੱਚ ਕੁਛ ਵੀ।
ਉਹਨਾਂ ਨੂੰ ਲੱਗਦਾ ਸੀ ਜੇ ਵੀ ਜਿਹੜੇ ਆਮ ਬੰਦਾ ਗਾ, ਉਹ ਆਮ ਬੰਦਾ ਇਹ ਪੇਂਟਿੰਗਾਂ ਦੀ ਤਾਬ ਨਹੀਂ ਝੱਲ ਸਕਦਾ, ਵੀ ਹਜੇ ਉਹ ਇੰਨਾ ਮਾਨਸਿਕ ਤੌਰ ਤੇ ਤਿਆਰ ਨਹੀਂ ਗਾ।
ਹੂੰ
ਕੁਝ ਹੋਰ ਗੱਲਾਂ ਬੋਲਡਨੈਸ ਵੀ ਸੀ, ਇਹਦੀ ਪੇਂਟਿੰਗਾਂ ਥੋੜ੍ਹੀਆਂ ਬੋਲਡ ਹੁੰਦੀਆਂ ਨੇ, ਜਿਵੇਂ ਔਰਤਾਂ ਦੀ ਔਰਤਾਂ ਨੂੰ ਜਦੋਂ ਪੇਂਟਿੰਗ ਦਰਸਾਉਂਦਾ ਸੀ ਤਾਂ ਕੁਛ ਏਕਣ ਹੁੰਦਾ ਸੀ ਵੀ ਉਹ ਪੱਧਰ ਸਮਾਜ ਦੇ ਆਪਾਂ ਕਹਿ ਲਈਏ ਵੀ ਦਾਇਰੇ ਤੋਂ ਬਾਹਰ ਦੀਆਂ ਗੱਲਾਂ ਹੁੰਦੀਆਂ ਸੀ।
ਹੂੰ ਉਹ ਸਮਾਜਿਕ ਪਹਿਲੂ ਤੋਂ ਥੋੜ੍ਹਾ ਜਿਹਾ ਵੱਖ ਹੀ ਚੱਲਦਾ ਸੀ।
ਸੀਰੀਅਸ ਗੱਲਾਂ ਤੇ ਥੋੜ੍ਹਾ ਆਪਾਂ ਜਾਈਏ, ਜਿਵੇਂ ਕਿ ਲਹਿਰਾਂ ਦਾ ਹਿੱਸਾ ਰਿਹਾ ਇਹ, ਉਹ ਤੋਂ ਪਹਿਲਾਂ ਕੁਝ ਹੋਰ ਦੋ ਚਾਰ ਇਹਦੇ ਕਿੱਸੇ ਆਪਾਂ ਸਾਂਝੇ ਕਰ ਲਈਏ, ਜਿਹੜੇ ਕਿ ਕਿ ਆਪਾਂ ਹਾਸੋ ਹਾਸੋ ਹੀ ਨੇ ਕਹਿ ਦਿੰਦੇ ਆ। ਇੱਕ ਵਾਰ ਇਹਨੂੰ ਲੈਕਚਰ ਲਈ ਬੁਲਾਇਆ ਗਿਆ ਵੀ, ਤੇ ਉੱਥੇ ਇਹ ਡਾਈਵਿੰਗ ਸੂਟ ਪਾ ਕੇ ਚਲਾ ਗਿਆ, ਵੀ ਉਹ ਪੂਰਾ ਹੈਲਮਟ ਵਗੈਰਾ ਲੈ ਕੇ ਡਾਈਵਿੰਗ ਡਾਈਵਿੰਗ ਸੂਟ ਪਾ ਕੇ ਲੈਕਚਰ ਦੇਣ, ਜਿੱਥੇ ਬੰਦਾ ਸੂਟ ਬੂਟ ਪਾ ਕੇ ਜਾਣਾ ਚਾਹੀਦਾ। ਜਦੋਂ ਉਹਨੂੰ ਪੁੱਛਿਆ ਵੀ ਤੂੰ ਇਹ ਕਿਉਂ ਪਾਇਆਗਾ, ਕਹਿੰਦਾ ਮੈਂ ਲੋਕਾਂ ਦੇ ਸਮੁੰਦਰ 'ਚ ਡੁੱਬਦਾ ਜਾ ਰਿਹਾ ਸੀ ਲੈਕਚਰ 'ਚ।
ਤੇ ਦੂਜੀ ਗੱਲ ਇਹਦੀ ਜਿਹੜੀ ਜ਼ਿਆਦਾ ਉਹ ਕਹਿ ਸਕਦੇ ਆਪਾਂ, ਉਹ ਹੈਗੀ ਆਹ ਵੀ ਇਹ ਜਦੋਂ ਇੰਟਰਵਿਊ ਦੇਣ ਗਿਆ ਉਹ ਨਾਲ ਆਡੀਟਰ ਲੈ ਗਿਆ ਇਹ ਨਾਲ, ਵੀ ਉਹ ਕਹਿੰਦੇ ਵੀ ਹਾਂ ਵੀ ਇਹ ਕੀ ਚੱਕਰ, ਉਹ ਕਹਿੰਦਾ ਬਸ ਮੈਂ ਆਪਦੀ ਦੁਨੀਆ 'ਚ।
ਐਂਟ ਈਟਰ ਲੈ ਗਿਆ ਸੀ। ਹਾਂ, ਇਹ ਇਹਨੇ ਪੈਟ ਰੱਖਿਆ ਹੋਇਆ ਸੀ ਐਂਟ ਈਟਰ, ਜੋ ਅਜੀਬੋ ਗਰੀਬ ਜਾਨਵਰ ਆ, ਮਤਲਬ ਤੂੰ ਦੇਖੇਂਗਾ ਉਹ ਲੰਬੀ ਜਿਹੀ ਪੂੰਛ ਹੈ, ਲੰਬਾ ਜਿਹਾ ਮੂੰਹ ਆ ਉਹਦੀ, ਗੋਲ ਜਿਹੀ ਜੀਭ ਹੁੰਦੀ ਆ, ਤਿੱਖੀ ਜਿਹੀ ਪਾਈਪ ਵਰਗੀ, ਤੇ ਉਹਨੂੰ ਨਾਲ ਨਹੀਂ ਫਿਰੀ ਜਾਂਦਾ ਹੁੰਦਾ ਸੀ।
ਹੂੰ ਉਹ ਲੰਬੇ ਜਿਹੇ ਮੂੰਹ ਵਾਲਾ। ਹੂੰ
ਇੱਕ ਵਾਰ ਇਹ ਆਪਦੀ ਗੱਡੀ 'ਚ ਕੀ ਕਹਿੰਦੇ ਗੋਭੀਆਂ ਗੋਭੀਆਂ ਭਰ ਕੇ ਲੈ ਗਿਆ ਸੀ।
ਗੋਭੀ ਵਾਲੇ ਗੋਭੀ
ਮਤਲਬ ਇਹ ਅਜੀਬੋ ਗਰੀਬ ਇਹੋ ਜਿਹਾ ਕੁਝ ਕਰਦਾ ਰਹਿੰਦਾ ਸੀ। ਤੇ ਹੁਣ ਉੜਤਾ ਪੰਜਾਬ ਫਿਲਮ 'ਚ ਗਾਣਾ ਸੀ ਜਿਵੇਂ ਡਰ ਡਾਢਾ ਡੱਸੇ, ਉਹ ਡਾਢਾ ਸ਼ਬਦ ਆਪਣੇ ਜੈਸੇ ਹੋਰ ਮਤਲਬ ਰੱਖਦਾ, ਪਰ ਜੋ ਸਪੇਨੀ 'ਚ ਜਿਹੜਾ ਉਹ ਡਾਢਾ ਸ਼ਬਦ ਆ, ਉਹ ਘੋੜੇ ਦੀ ਕਾਠੀ ਵਾਸਤੇ ਵਰਤਿਆ ਜਾਂਦਾ। ਤੇ ਉਸੇ ਡਾਢੇ ਸ਼ਬਦ ਤੇ ਉਹ ਟਾਈਮਾਂ 'ਚ ਇੱਕ ਲਹਿਰ ਚੱਲੀ ਸੀ, ਇਹ ਆਰਟਿਸਟਾਂ ਦੀ ਇਹ ਲਹਿਰ ਸੀ। ਇਹ ਉਹ ਆਰਟਿਸਟ ਸਾਰੇ ਕਮਿਊਨਿਸਟ ਪਾਰਟੀ ਨਾਲ ਕਹਿ ਸਕਦੇ ਵੀ ਜਾਂ ਇਨਸਪਾਇਰ ਤੇ ਜਾਂ ਲਿੰਕ ਰੱਖਦੇ ਸੀਗੇ।
ਰਲਵਾਂ ਮਿਲਵਾਂ ਕੰਮ ਸੀ।
ਡਾਲੀ ਵੀ ਉਹ ਲਹਿਰ ਦਾ ਹਿੱਸਾ ਸੀ
ਤੇ ਇਹਨੂੰ ਐ ਵੀ ਕਿਹਾ ਜਾਂਦਾ ਵੀ ਹਿਟਲਰ ਦਾ ਸਪੋਰਟਿਵ ਸੀਗਾ ਇਹ ਉਸ ਟਾਈਮ ਦਾ।
ਉਸ ਟਾਈਮ। ਮਤਲਬ ਕਿ ਜਿਵੇਂ ਆਪਾਂ ਗੱਲ ਕਰੀ ਸੀ ਵੀ ਇਹ ਜੋ ਲਹਿਰ ਸੀ ਇਹਨਾਂ ਦੀ, ਜਿਹਨੂੰ ਆਪਾਂ ਕਹਿ ਰਹੇ ਵੀ ਉਹਦਾ ਨਾਮ ਲੱਕੜੀ ਦੀ ਕਾਠੀ ਵਾਲੇ ਸ਼ਬਦ ਨਾਲ ਸੰਬੰਧਿਤ ਸੀ, ਉਦੋਂ ਇਹਦੇ ਸਾਰੇ ਦੋਸਤ ਕਮਿਊਨਿਸਟ ਮਾਈਂਡਸੈਟ ਵਾਲੇ ਤੇ, ਜਿਵੇਂ ਲੋਰਕਾ ਨਾਲ ਇਹਦੇ ਸੰਬੰਧ ਸੀਗੇ।
ਹੂੰ
ਕਿਹਾ ਜਾਂਦਾ ਵੀ ਲੋਰਕਾ ਇਹਨੂੰ ਪਿਆਰ ਕਰਦਾ ਸੀ, ਹਾਲਾਂਕਿ ਇਹ ਵੀ ਲੋਰਕਾ ਨੂੰ ਕਰਦਾ ਸੀ। ਨਹੀਂ, ਇਹ ਥੋੜਾ ਜਿਹਾ ਆਪਾਂ ਕਹਿ ਸਕਦੇ ਹਾਂ ਵੀ ਇਹ ਆਪ ਕਦੇ ਮੰਨਿਆ ਨਹੀਂ, ਪਰ ਓਬਵੀਅਸਲੀ ਹੁਣ ਜਦ ਦੋ ਬੰਦਿਆਂ ਦਾ ਸੰਬੰਧ ਆ ਤਾਂ ਪਿਆਰ ਤਾਂ ਦੋ ਦੋਨਾਂ ਤਰਫੋਂ ਦੀ ਹੋਊਗਾ। ਤੇ ਹੁਣ ਲੋਰਕਾ ਨਾਲ ਜਦੋਂ ਇਹਦਾ ਰਿਸ਼ਤਾ ਟੁੱਟਿਆ, ਲੋਰਕਾ ਉਹ ਲੋਰਕਾ ਹੁਣ ਜਿਹਦੇ ਨਾਲ ਇਹਦਾ ਸੰਬੰਧ ਆਪਾਂ ਕਹਿ ਰਹੇ ਹਾਂਗੇ, ਮੈਂ ਇਹਦੀ ਇਹਦੀ ਸਣਕ ਦਾ ਆਪਾਂ ਨੂੰ ਇੱਥੋਂ ਪਤਾ ਲੱਗਦਾ। ਹੁਣ ਉਹ ਤੋਂ ਬਾਅਦ ਸਪੇਨ ਦਾ ਤਾਨਾਸ਼ਾਹ ਸੀ ਜਨਰਲ ਫਰੈਂਕੋ, ਕਮਿਊਨਿਸਟ ਪਾਰਟੀ ਤੇ ਫਰੈਂਕੋ ਦੇ ਵਿੱਚ ਸਿਵਲ ਵਾਰ ਹੋਈ ਆ ਉਹ ਟਾਈਮ 'ਚ, ਤੇ ਇਹਦੇ ਜੋ ਦੋਸਤ ਸੀ ਸਾਰੇ ਉਹ ਕਮਿਊਨਿਸਟ ਮਾਈਂਡਸੈਟ ਵਾਲੇ, ਤੇ ਇਹ ਉਹ ਟਾਈਮ ਚੁੱਪ ਰਿਹਾ ਬਿਲਕੁਲ ਲੋਰਕਾ ਨਾਲ, ਹੋ ਸਕਦਾ ਲੋਰਕਾ ਨਾਲ ਰਿਲੇਸ਼ਨ ਟੁੱਟਣ ਦਾ ਅਸਰ ਹੋਵੇ ਇਹ।
ਹੂੰ
ਤੇ ਇਹਦੀ ਚੁੱਪ ਨੂੰ ਮੰਨਿਆ ਗਿਆ ਵੀ ਫਰੈਂਕੋ ਦਾ ਸਪੋਰਟਰ ਆ। ਇਹਨੂੰ ਕਹਿਣ ਲੱਗ ਗਏ ਸੀਗੇ ਵੀ ਹੁਣ ਪੂਰੀ ਤਰ੍ਹਾਂ ਮਤਲਬ ਫਰੈਂਕੋ ਦਾ ਸਾਥ ਦੇ ਰਿਹਾ। ਫਰੈਂਕੋ ਵਾਸਤੇ ਇੱਕ ਤਾਂ ਕੀ ਕਹਿੰਦੇ ਨੇ ਪੇਂਟਿੰਗਾਂ ਹੀ ਬਣਾਈਆਂ ਨੇ ਇਹਨੇ, ਕੁਛ ਇੱਕ ਬ੍ਰੈਡ ਜਿਹੀ ਦੀ ਪੇਂਟਿੰਗ ਇਹਨੇ ਬਣਾਈ, ਉਹ ਕਹਿੰਦੇ ਨੇ ਫਰੈਂਕੋ ਵਾਸਤੇ ਬਣਾਈ ਸੀ ਇਹਨੇ।
ਤੇ ਹੁਣ ਜਦੋਂ ਫਰੈਂਕੋ ਪਾਵਰ ਚ ਆਇਆ ਤਾਂ ਫਰੈਂਕੋ ਨੇ ਆਪਦੇ ਸਾਰੇ ਵਿਰੋਧੀ ਚੱਕਤੇ, ਜਿਵੇਂ ਹਿਟਲਰ ਕਰਦਾ ਹੁੰਦਾ, ਜਿਵੇਂ ਆਪਾਂ ਸਟਾਲਿਨ ਕਰਦਾ ਹੁੰਦਾ ਸੀ ਵੀ ਉਹ ਲੱਗ ਰਿਹਾ ਵਿਰੋਧੀਆਂ ਚੱਕ ਦੋ। ਉਹ ਵਿਰੋਧੀਆਂ 'ਚ ਸੀ ਲੋਰਕਾ। ਲੋਹੀ ਲੋਰਕਾ ਜਿਹੜਾ ਦਾ ਦੋਸਤ ਸੀ ਜਾਂ ਫਿਰ ਜਿਹਦੇ ਨਾਲ ਇਹ ਸੰਬੰਧ ਤੇ, ਜਦੋਂ ਲੋਰਕਾ ਮਰਿਆ ਤਾਂ ਇਹਨੇ ਜੋ ਸ਼ਬਦ ਕਿਹਾ ਸੀ ਉਹਦਾ ਅਰਥ ਏਕਣ ਬਣਦਾ ਵੀ ਬਹੁਤ ਖੂਬ।
ਹੂੰ।
ਮਤਲਬ ਇੰਨਾ ਸੰਕੀ ਬੰਦਾ ਸੀ ਵੀ ਜਦ ਤੱਕ ਤਾਂ ਇਹਦਾ ਪਿਆਰ ਆ ਠੀਕ ਹੈ, ਹੁਣ ਜਦੋਂ ਨਹੀਂ ਹੈ ਨਹੀਂ ਹੋਇਆ। ਬਚਪਨ ਵਿੱਚ ਇਹਨੇ ਇੱਕ ਕਿਤਾਬ ਦੇਖੀ, ਉਹ ਕਿਤਾਬ 'ਚ ਤਸਵੀਰਾਂ ਸੀਗੀਆਂ ਤੇ ਔਰਤਾਂ ਨਾਲ ਸੰਬੰਧਿਤ ਬਿਮਾਰੀਆਂ ਦੀ ਜਾਣਕਾਰੀ ਸੀ।
ਹਾਂ। ਤੇ ਉਹ ਉਹ ਚੀਜ਼ ਇਹ ਦੇਖ ਕੇ ਜਾਂ ਪੜ੍ਹ ਕੇ ਕਹਿ ਸਕਦੇ ਆਪਾਂ ਨਾ ਵੀ ਉੱਥੋਂ ਡਰਨ ਲੱਗ ਗਿਆ ਜੀ, ਸੰਬੰਧ ਸੰਬੰਧ ਬਣਾਉਣ।
ਵੀ ਉਹ ਤਸਵੀਰਾਂ ਯਾਰ ਰੀਅਲਿਸਟਿਕ ਤਸਵੀਰਾਂ, ਇੱਕ ਛੋਟਾ ਬੱਚਾ ਹੈਗਾ, ਉਹਦੇ ਮੂਹਰੇ ਬਿਮਾਰੀਆਂ ਨਾਲ ਸੰਬੰਧਿਤ ਰੀਅਲਿਸਟਿਕ ਤਸਵੀਰਾਂ ਜਦੋਂ ਇਹਨੇ ਦੇਖੀਆਂ ਅਸਲੀ, ਇਹਦੇ ਮਨ 'ਚੋਂ ਘਰ ਕਰ ਗਈ ਗੱਲ।
ਹਾਂ। ਹੂੰ। ਸ਼ੰਕ ਹੂੰ, ਉਹਨੂੰ ਐ ਹੋ ਗਿਆ ਵੀ ਹਾਂ ਫਿਜ਼ੀਕਲ ਰਿਲੇਸ਼ਨਸ਼ਿਪ 'ਚ ਆਪਾਂ ਸਿਸਟਮ ਥੋੜਾ ਗਲਤ ਹੋ ਜਾਂਦਾ
ਹਾਂ, ਜਿਵੇਂ ਸਿਗਮੰਡ ਫਰੂਡ ਕਹਿੰਦਾ ਸੀ ਵੀ ਜਦੋਂ ਆਪਾਂ ਬੜੇ ਹੁੰਦੇ ਆ ਤਾਂ ਜੋ ਆਪਣੀਆਂ ਸੋਚ ਹੁੰਦੀ ਆ ਆਪਣੀ ਜਾਂ ਆਪਣੇ ਡਰ ਹੁੰਦੇ ਨੇ, ਉਹ ਬਚਪਨ 'ਚ ਬੀਜੇ ਜਾਂਦੇ ਨੇ। ਹੁਣ ਇਹ ਕਿਤਾਬ ਦਾ ਅਸਰ ਇਹਦੇ ਤੇ ਉਦੋਂ ਦੀ ਹੋ ਗਿਆ।
ਵੀ ਇਹ ਡਰਨ ਲੱਗ ਗਿਆ ਬਹੁਤ ਜ਼ਿਆਦਾ।
ਹਾਂ, ਹੁਣ ਗੱਲ ਆਪਾਂ ਔਰਤਾਂ ਤੇ ਆਏ ਗਏ ਤਾਂ ਹੁਣ ਸਭ ਤੋਂ ਮਤਲਬ ਜਿਸ ਔਰਤ ਨਾਲ ਇਹਦਾ ਸਭ ਤੋਂ ਲੰਬਾ ਸੰਬੰਧ ਚੱਲਿਆ, ਗਾਲਾ ਨਾਲ। ਇਹਦਾ ਦੋਸਤ ਸੀ, ਕਵੀ ਦੋਸਤ ਸੀ ਇਹਦਾ ਪੌਲ, ਤੇ ਪੌਲ ਦੀ ਘਰ ਵਾਲੀ ਸੀ ਗਾਲਾ। ਉਹ ਇਹਦੀ ਐਗਜ਼ੀਬਿਸ਼ਨ ਤੇ ਆਏ ਤੇ
ਹਾਂ, ਤੇ ਉਹ ਕਿੱਸਾ ਬਹੁਤ ਕਹਿੰਦੇ ਵੀ ਗਾਲਾ ਜਿਹੜਾ ਉਹ ਤਸਵੀਰ ਦੇ ਨਾ ਉਹ ਤਸਵੀਰ ਦੇਖ ਰਿਹਾ ਸੀ ਪੌਲ, ਤੇ ਗਾਲਾ ਜਿਹੜਾ ਡਾਲੀ ਨੂੰ ਦੇਖ ਰਹੇ, ਹਾਂ, ਡਾਲੀ ਗਾਲਾ ਨੂੰ ਦੇਖ ਰਹੇ।
ਪੌਲ, ਹਾਂ, ਗੱਲ ਗਾਲਾ ਡਾਲੀ ਨੂੰ ਦੇਖ ਰਹੀ ਸੀ ਤੇ ਡਾਲੀ ਗਾਲਾ ਨੂੰ। ਉਹ ਤੋਂ ਬਾਅਦ ਇਹ ਦੋਵੇਂ ਸੰਬੰਧ ਚ ਆ ਗਏ ਤੇ ਗਾਲਾ ਬਣ ਗਈ ਡਾਲੀ ਦੀ ਮਿਊਜ਼।
ਹੂੰ।
ਹੁਣ ਜਿਹੜਾ ਮਿਊਜ਼ ਸ਼ਬਦ ਆ ਇਹ ਮਿਲਿਆ ਜੁਲਿਆ ਹੁੰਦਾ, ਜਿਵੇਂ ਇਹ ਕਹਿ ਦਈਏ ਆਪਾਂ ਨਾ ਘਰ ਵਾਲੀ ਕਹਿ ਸਕਦੇ ਨਾ ਜਾਂ ਪ੍ਰੇਮਿਕਾ, ਵਿੱਚ ਵਿਚਾਲੇ ਵਾਲਾ ਸ਼ਬਦ ਆ ਵੀ ਇਹਦਾ ਵੀ ਆਪਣਾ ਪੰਜਾਬੀ ਸ਼ਬਦ ਨਹੀਂ ਇਹਦੇ ਵਾਸਤੇ। ਤੇ ਗੱਲ ਹੁਣ ਜਿਵੇਂ ਲੋਰਕਾ ਨਾਲ ਕਰਿਆ ਸੀ ਇਹਨੇ ਵੀ ਪਹਿਲਾਂ ਇਹਦੀ ਦੋਸਤੀ ਸੀ ਤੇ ਉਹ ਤੋਂ ਬਾਅਦ ਉਹਨੂੰ ਕਹਿ ਰਿਹਾ ਬਹੁਤ ਖੂਬ, ਉਹ ਜਦੋਂ ਹਾਂ ਜਦੋਂ ਮਰ ਗਿਆ, ਜਦੋਂ ਇਹਨੂੰ ਗੱਲ ਮਿਲੀ, ਇਹ ਕਹਿ ਰਿਹਾ ਇਹਨੂੰ ਐ ਸੀ ਵੀ ਮੇਰੀ ਸਣਕ ਨੂੰ ਇੱਕ ਸਹਾਰਾ ਮਿਲ ਗਿਆ ਵੀ ਜਿਹੋ ਜਿਹਾ ਇਹ ਬੰਦਾ ਸੀ ਦੁਨੀਆ ਤੋਂ ਅੱਡ ਜਾ, ਵੀ ਉਹ ਗਾਲਾ ਨੂੰ ਪਸੰਦ ਆਉਂਦਾ ਸੀ ਇਹ।
ਮਰ ਗਿਆ ਜੀ।
ਹੁਣ ਹੌਲੀ ਹੌਲੀ ਜਦੋਂ ਇਹਦੇ ਹੋਰ ਪਹਿਲੂ ਮੂਹਰੇ ਆਉਂਦੇ ਗਏ ਤੇ ਗਾਲਾ ਨੂੰ ਵੀ ਇਹ ਪਸੰਦ ਆਉਣੋਂ ਹਟ ਗਿਆ। ਇਹ ਪਤਾ ਕੀ ਕਰਦਾ ਯਾਰ, ਇਹ ਕਰਦਾ ਸੀ ਐ ਵੀ ਇਕੱਲਾ ਕਮਰੇ 'ਚ ਬੰਦ ਹੋਇਆ ਪੰਜ ਦਿਨ, ਪੰਜ ਦਿਨ ਕਮਰੇ 'ਚ ਰਿਹਾ, ਜਾਂ ਜਿਵੇਂ ਗਾਲਾ ਨੂੰ ਫੜਿਆ ਜਾਂ ਕਿਸੇ ਹੋਰ ਨੂੰ ਫੜਿਆ, ਕਮਰੇ 'ਚ ਬੰਦ ਕਰਤਾ, ਉਹਨਾਂ ਨੂੰ ਬਾਹਰੋਂ ਦੇਖੀ ਗਿਆ। ਇਹ ਕਹਿੰਦਾ ਸੀ ਮੈਂ ਵੀ ਅਨਕੌਂਸ਼ੀਅਸ ਮਾਈਂਡ ਦੀ ਹਰਕਤਾਂ ਨੂੰ ਆਬਜ਼ਰਵ ਕਰਨਾ ਹੈਗਾ।
ਤੇ ਇੱਕ ਐਗਜ਼ੀਬਿਸ਼ਨ ਤੋਂ ਗੱਲ ਯਾਦ ਆਉਂਦੀ ਆ ਵੀ ਇਹਦੀ ਪੇਂਟਿੰਗ 'ਚ ਐਡੀਟਿੰਗ ਕਰਤੀ ਸੀ।
ਉੱਨੀ ਸੌ ਉਨੱਤੀ ਦੀ ਐਗਜ਼ੀਬਿਸ਼ਨ ਸੀ,
ਹਾਂ ਹਾਂ, ਐਡੀਟਿੰਗ ਕਰਤੀ ਸੀ ਤੇ ਉੱਥੇ ਬਾਥ ਟੱਬ ਪਿਆ ਸੀ ਕੋਈ, ਉਹਨੇ ਕਹਿੰਦੇ ਭਗਾ ਕੇ ਮਾਰਿਆ ਗੁੱਸੇ 'ਚ।
ਐਨ ਭਗਾ ਕੇ ਮਾਰਿਆ, ਇਹਨੂੰ ਪਸੰਦ ਨਹੀਂ ਸੀ ਵੀ ਮੇਰੀ ਪੇਂਟਿੰਗ 'ਚ ਕੋਈ ਛੇੜਛਾੜ ਕਰੇ।
ਹਾਂ, ਇਹਨੂੰ ਪਸੰਦ ਨਹੀਂ ਸੀ।
ਹੁਣ ਅੱਗੇ ਜਦੋਂ ਗਾਲਾ ਨਾਲ ਇਹਦਾ ਰਿਸ਼ਤਾ ਵਿਗੜੀ ਗਿਆ ਵਿਗੜੀ ਗਿਆ ਤਾਂ ਇਹਦਾ ਇੱਕ ਕਿਲਾ ਕਿਲਾ ਟਾਈਪ ਘਰ ਜਿਹਾ ਸੀ, ਇਹਨੇ ਗਾਲਾ ਨੂੰ ਉਹ ਦੇਤਾ ਵੀ ਤੂੰ ਉੱਥੇ ਰਹਿ, ਮੈਂ ਤੈਨੂੰ ਇਹ ਮਿਲਣ ਵੀ, ਇਹ ਕਹਿੰਦਾ ਮੈਂ ਤੈਨੂੰ ਤਾਂ ਮਿਲਣ ਆਊਂਗਾ ਤੂੰ ਮੈਨੂੰ ਲਿਖਤੀ ਰੂਪ 'ਚ ਦੇਂਗੀ। ਤੇ ਫਿਰ ਆਖਰੀ ਵਾਰ ਜਦੋਂ ਇਹ ਗਾਲਾ ਨੂੰ ਮਿਲਣ ਗਿਆ ਤਾਂ ਇਹਨੇ ਬਹੁਤ ਜ਼ਿਆਦਾ ਨਸ਼ਾ ਕਰਿਆ ਹੋਇਆ ਸੀ ਤੇ ਉੱਥੇ ਜਾ ਕੇ ਗਾਲਾ ਦੀ ਲਾਸ਼ ਹੀ ਦੇਖੀ ਤੇ ਇਹਨੇ ਵੀ ਗਾਲਾ ਉੱਥੇ ਮਰੀ ਹੋਈ ਸੀ।
ਤੇ
ਹੁਣ ਐਡਾ ਤਕੜਾ ਪੇਂਟਰ ਆ, ਠੀਕ ਹੈ, ਜੀਨੀਅਸ ਕਹਿੰਦੇ ਨੇ ਇਹਨੂੰ, ਅੱਡ ਸਟਾਈਲ ਆ। ਜਿਹੜੀ ਇਹਦੀ ਲਾਸਟ ਪੇਂਟਿੰਗ ਸੀ, ਉਹ ਤੇ ਸਵਾਲ ਚੱਕਿਆ ਜਾਂਦਾ ਵੀ ਉਹ ਲਾਸਟ ਪੇਂਟਿੰਗ ਇਹਨੇ ਨਹੀਂ ਬਣਾਈ, ਕਿਉਂਕਿ ਇਹਦਾ ਜਿਹੜਾ ਮੇਨ ਮੇਨ ਹੱਥ ਸੀ ਜਿਹਦੇ ਨਾਲ ਪੇਂਟਿੰਗ ਕਰਦਾ ਸੀ, ਉਹ 'ਚ ਕੋਈ ਦਿੱਕਤ ਆ ਗਈ ਸੀ, ਉਹ ਕੰਬਦਾ ਰਹਿੰਦਾ ਸੀ। ਹੁਣ ਉਹ ਪੇਂਟਿੰਗ ਬਣਾਈ ਤਾਂ ਲੋਕ ਕਹਿੰਦੇ ਨੇ ਵੀ ਉਹ ਇਹਨੇ ਨਹੀਂ ਬਣਾਈ, ਇਹਨੇ ਕਿਸ ਤੋਂ ਬਣਵਾਤੀ ਤੇ ਉੱਪਰ ਆਪਦੇ ਸਾਈਨ ਕਰਤੇ। ਹੁਣ ਇਹ ਸਾਈਨ ਇਹਦੇ ਜਿਹੜੇ ਆਪਾਂ ਕਹਿ ਦਈਏ ਵੀ ਇਹਦੇ ਫੋਲੋਅਰ, ਉਹ ਟਾਈਮ ਤੇ ਫੋਲੋਅਰ ਕਲਟ ਬਣਿਆ ਜਾਂਦਾ ਯਾਰ, ਐਡਾ ਫੇਮਸ ਹੁੰਦਾ। ਜਿਹੜੇ ਫੋਲੋਅਰ ਸੀ ਵੀ ਇਹਦੇ ਮਰਨ ਤੋਂ ਪਹਿਲਾਂ ਖਾਲੀ ਕੈਨਵਸ ਤੇ ਸਾਈਨ ਕਰਾ ਕੇ ਰੱਖੇ ਸੀ। ਉਹ ਤੋਂ ਬਾਅਦ ਵੀ ਕਾਫੀ ਟਾਈਮ ਪੈਸਾ ਉਹ ਕਰਦੇ ਰਹੇ ਨੇ।
ਤੇ ਜੇ ਰਹੀ ਗੱਲ ਇਹਦੀ ਬਾਇਓਗ੍ਰਾਫੀ ਤੇ ਜਾਂ ਇਹਦੀ ਕਿਤਾਬਾਂ ਤੇ ਆਵੇ, ਇੱਕ ਇਹਦੀ ਭੈਣ ਨੇ ਮਤਲਬ ਕਿ ਕਿਤਾਬ ਲਿਖੀ ਹੋਈ ਹੈ।
ਦੋ ਪ੍ਰਮੁੱਖ ਬਾਇਓਗ੍ਰਾਫੀਆਂ ਨੇ ਇਹਦੀਆਂ।
ਦੋ ਦੋ ਪ੍ਰਮੁੱਖ ਨੇ, ਹਾਂ, ਇੱਕ ਇਹਦੀ ਭੈਣ ਵੱਲੋਂ ਲਿਖੀ ਗਈ ਹੈ ਮਤਲਬ ਕਿ The Secret Life of Salvador Dali.
ਹਾਂ, ਨਹੀਂ ਨਹੀਂ, The Secret Life of Salvador Dalí ਇਹਨੇ ਲਿਖੀ ਸੀ, ਇਹਦੀ ਭੈਣ ਨੇ ਲਿਖੀ ਸੀ Salvador Dalí Through Eyes of His Sister। ਹੁਣ ਉਹ ਕਿਤਾਬ ਇਹਦੀ ਫੈਮਿਲੀ ਨਾਲ ਜਦੋਂ ਗੱਲ ਵਾਲੀ ਗੱਲ ਹੋਈ, ਇਹਦੇ ਪਿਓ ਨੇ ਇਹਨੂੰ ਘਰੋਂ ਕੱਢਤਾ, ਇਹਦੀ ਉਹ ਪੇਂਟਿੰਗਾਂ ਜ਼ਬਤ ਕਰ ਲਈਆਂ। ਹਾਲਾਂਕਿ ਬਾਅਦ ਚੋਂ ਕੇਸ ਚੱਲਦਾ ਰਿਹਾ ਉਹ ਪੇਂਟਿੰਗਾਂ ਤੇ ਵੀ ਵੀ ਮਿਲ ਜਾਣ ਕਿਸੇ ਤਰ੍ਹਾਂ।
ਆਪਣੇ ਬਾਅਦ ਚੋਂ
ਮਤਲਬ ਘਰ ਨਾਲ ਸੰਬੰਧ ਇਹਦੇ ਕੁਛ ਐਡੇ ਖਾਸ ਬਚੇ ਨਹੀਂ ਤੇ। ਤੇ ਜਦੋਂ ਇਹਦੀ ਭੈਣ ਵਾਲੀ ਕਿਤਾਬ ਆਈ, ਉਹ ਸੰਬੰਧ ਹੋਰ ਵੀ ਵਿਗੜ ਗਏ, ਕਿਉਂਕਿ ਉਸ ਕਿਤਾਬ 'ਚ ਇਹਦੀ ਭੈਣ ਨੇ ਗਾਲਾ ਬਾਰੇ ਮੰਦਾ ਚੰਗਾ ਬੋਲਿਆ ਹੋਇਆ ਸੀ, ਉਹ ਗਾਲਾ ਜਿਹਨੂੰ ਇਹ ਪਿਆਰ ਕਰਦਾ ਸੀ।
ਸ਼ੁਰੂ ਤੋਂ ਹੀ ਥੋੜਾ ਜਿਹਾ ਕਹਿ ਸਕਦੇ ਆ ਵੀ ਖਰਾਬ ਮਾਈਂਡ ਖਰਾਬ ਮਾਈਂਡ ਦਾ ਰਿਹਾ।
ਚੱਲਦੇ ਯਾਰ ਪੁੱਠ ਪੁੱਠੇ ਹੀ ਚੱਲਦਾ ਸੀ ਤਾਂ ਘਰਦਿਆਂ ਨਾਲ ਤੇ ਇਹਦੀ ਕੁਛ ਬਣਦੀ ਵੀ ਨਹੀਂ ਸੀ ਖਾਸ। ਤੇ ਜਦੋਂ ਗਾਲਾ ਬਾਰੇ ਇਹਨੇ ਗੱਲਾਂ ਪੜ੍ਹੀਆਂ, ਤੇ ਉਹ ਤੋਂ ਬਾਅਦ ਇਹਨੇ ਜਿਹੜਾ ਬਚਿਆ ਖੁਚਿਆ ਰਿਸ਼ਤਾ ਸੀ, ਜਾਂ ਇਹ ਆਪਦੀ ਭੈਣ ਨੂੰ ਵੀ ਬੁਲਾਉਂਦਾ ਸੀ, ਮਾਂ ਨੂੰ, ਉਹ ਵੀ ਇਹਨੇ ਤੋੜਤਾ ਵੀ ਮੈਂ ਇਹ ਨਹੀਂ ਸਹਿ ਸਕਦਾ ਵੀ ਇਹ ਹਾਂ ਵੀ ਤੁਸੀਂ ਕਿਵੇਂ ਲਿਖਤਾ ਕੁਛ।
ਇੱਕ ਪਾਸੇ ਹੋ ਗਿਆ ਸੀ ਵੀ ਜਦੋਂ ਪੇਂਟਿੰਗ ਵਾਲਾ ਸਿਸਟਮ।
ਇਹਦੀ ਭੈਣ ਇਹਦੀ ਭੈਣ ਵਾਲੀ ਜਿਹੜੀ ਕਿਤਾਬ ਆ, ਤੇ ਉਹਦੇ 'ਚ ਕੁਛ ਹੋਰ ਗੱਲਾਂ ਵੀ ਦੱਸੀਆਂ ਗਈਆਂ ਨੇ ਵੀ ਜਿਵੇਂ ਇਹਦੀ ਗੱਲਾਂ 'ਚ ਅੱਡੇ ਟਾਈਪ ਦਾ ਕੌਨਫੀਡੈਂਸ ਸੀ। ਜਿਵੇਂ ਜਿਵੇਂ ਉਹ ਗੱਲ ਕਰੀ ਸੀ ਆਪਾਂ ਵੀ ਇਹ ਕਹਿੰਦਾ ਹੁੰਦਾ ਸੀ ਵੀ ਇੱਕ ਪਾਗਲ ਬੰਦੇ ਤੇ ਮੇਰੇ 'ਚ ਇਹੀ ਫਰਕ ਹੈ, ਮੈਂ ਪਾਗਲ ਨਹੀਂ ਗਾ। ਤੇ ਇੱਕ ਵਾਰ ਇਹਨੂੰ ਕਿਸੇ ਨੇ ਕਿਹਾ ਹੋਊਗਾ ਵੀ ਤੂੰ ਡਰੱਗਸ ਤਾਂ ਨਹੀਂ ਲੈਂਦਾ, ਤੇ ਇਹਨੇ ਕਿਹਾ ਸੀ ਮੈਂ ਡਰੱਗਸ ਨਹੀਂ ਲੈਂਦਾ, ਮੈਂ ਖੁਦ ਹੀ ਡਰੱਗ ਹਾਂ। ਇਹਨੇ ਨੋਵਲ ਵੀ ਲਿਖੇ ਨੇ, ਕਹਿੰਦੇ ਨੇ ਵੀ ਨਾਟਕ ਵੀ ਲਿਖੇ ਨੇ, ਪਰ ਮਸ਼ਹੂਰ ਇਹਦੀਆਂ ਪੇਂਟਿੰਗਾਂ ਹੀ ਹੋਈਆਂ।
ਤੇ ਫਿਲਮਾਂ ਦੀ ਵੀ ਗੱਲ ਕਰੀ ਤਾਂ ਫਿਲਮਾਂ 'ਚ ਵੀ ਇਹਨੇ ਅਦਾ ਡਾਇਰੈਕਸ਼ਨ ਕਰੀ ਹੈ।
ਡਾਇਰੈਕਸ਼ਨ ਕਰੀ ਇਹਨੇ। ਤੇ ਗਾਲਾਂ ਨਾਲ ਗੱਲ, ਜਿਵੇਂ ਗੱਲ ਸੀ ਜਿਹੜੀ ਉਹ ਥੋੜੀ ਕ੍ਰਿਸਚੀਅਨ ਕ੍ਰਿਸਚੀਅਨਿਟੀ 'ਚ ਜ਼ਿਆਦਾ ਵਿਸ਼ਵਾਸ ਰੱਖਦੀ ਸੀ, ਤੇ ਉਹ ਤੋਂ ਇਨਸਪਾਇਰ ਹੋ ਕੇ ਇਹਨੇ ਜੀਸਸ ਦੀ ਇੱਕ ਫੇਮਸ ਪੇਂਟਿੰਗ ਵੀ ਬਣਾਈ ਆ, ਹਾਰਟ ਆਫ ਜੀਸਸ ਕਰਕੇ ਕੁਝ ਪੇਂਟਿੰਗ ਆ, ਉਹ ਕਮਾਲ ਦੀ ਪੇਂਟਿੰਗ ਆ। ਉਹ ਤੋਂ ਬਾਅਦ ਇਹ ਕ੍ਰਿਸਚੀਅਨ ਮਿਥ 'ਚ ਵੀ ਵਿਸ਼ਵਾਸ ਰੱਖਣ ਲੱਗ ਗਿਆ, ਉਹ ਚੀਜ਼ਾਂ ਬਾਰੇ ਹੋਰ ਖੋਜਬੀਨ ਕਰੀ ਗਿਆ। ਇਹ ਹੱਦ ਤੱਕ ਜਾਂਦਾ ਸੀ ਯਾਰ, ਕੋਈ ਵੀ ਚੀਜ਼ ਆ ਇਹ ਉਹ ਜਮਾਂ ਹੱਦ ਤੱਕ ਵਗ ਜਾਂਦਾ ਸੀ, ਮੈਂ ਪਤਾ ਕਰਾਂ ਇਹਦੇ 'ਚ ਹੈਗਾ ਕੀ ਆ। ਐਨੀਮਲ ਫਾਰਮ ਤੇ ਉੱਨੀ ਸੌ ਚੁਰਾਸੀ ਵਰਗੀਆਂ ਸ਼ਾਹਕਾਰ ਕਿਤਾਬਾਂ ਲਿਖਣ ਵਾਲਾ ਰਾਈਟਰ ਜਾਰਜ ਔਰਵੈਲ, ਉਹਨੇ ਡਾਲੀ ਦੀ ਜੀਵਨੀ ਪੜ੍ਹੀ ਜਦੋਂ, ਤਾਂ ਉਹਨੇ ਰਿਵਿਊ ਲਿਖਿਆ ਪੂਰਾ, ਮਤਲਬ ਫੇਮਸ ਰਿਵਿਊ ਉਹ। ਤੇ ਉਹ ਕਹਿੰਦਾ ਵੀ ਜੇ ਕਿਸੇ ਕਿਤਾਬ ਚੋਂ ਬਦਬੂ ਆ ਸਕਦੀ ਆ ਤਾਂ ਉਹ ਆ ਡਾਲੀ ਦੀ ਜੀਵਨੀ।
ਤੇ ਉਹ ਮਤਲਬ ਉਹ ਕਹਿੰਦਾ ਸੀ ਵੀ ਡਾਲੀ ਕਲਾਕਾਰ ਜ਼ਰੂਰ ਬਹੁਤ ਵਧੀਆ ਕਲਾਕਾਰ ਆ, ਪਰ ਇਹ ਆਦਮੀ ਘਟੀਆ ਹੈਗਾ।
ਤੇ ਇੱਕ ਗੱਲ ਇਹ ਤੋਂ ਹੋਰ ਵੀ ਯਾਦ ਆਉਂਦੀ ਹੈ ਵੀ ਜਿਹੜਾ ਸਿਗਮੰਡ ਫਰੂਡ ਸੀਗਾ ਵੀ ਉਹਨੂੰ ਇਹ ਮਿਲਣ ਗਿਆ, ਫੈਨ ਸੀਗਾ, ਤੇ ਇਹ ਮਿਲਣ ਗਿਆ ਤੇ ਜਦੋਂ ਬਾਅਦ 'ਚ ਉਹਨੂੰ ਪੁੱਛਿਆ ਵੀ ਹਾਂ ਵੀ ਕਿਹੋ ਜਿਹਾ ਬੰਦਾ ਸੀ ਡਾਲੀ, ਕਹਿੰਦਾ ਸਨਕ ਨਾਲ ਭਰਿਆ ਹੋਇਆ ਬੰਦਾ ਸੀ ਕਹਿੰਦਾ।
ਇਹ ਮਿਲਣ ਗਿਆ ਸੀ, ਇਹ ਫੈਨ ਸੀ ਉਹਦਾ ਪੱਕਾ ਪੂਰਾ। ਆ ਵੀ ਉਹ ਨੌਜਵਾਨ ਇਹੋ ਜਿਹਾ ਸੀ ਵੀ ਉਹਦੇ ਅੰਦਰ ਸਣਕ ਭਰ ਰੱਖੀ ਸੀ।
ਹੂੰ, ਵੀ ਪੂਰਾ ਵੀ ਹਿੱਲਿਆ ਹੋਇਆ ਜਿਹਨੂੰ ਕਹਿ ਸਕਦੇ ਆਪਾਂ ਪੰਜਾਬੀ ਸੌਖੇ ਵਰਡ 'ਚ।
ਹੂੰ ਹੂੰ ਤੇ ਇਹਦੀ ਮੌਤ ਦੀ ਵਜ੍ਹਾ ਮੇਨ ਇਹੀ ਕਹੀ ਜਾਂਦੀ ਹੈ ਵੀ ਜਦੋਂ ਗਾਲਾ ਮਰੀ ਤਾਂ ਉਹ ਤੋਂ ਬਾਅਦ ਇਹ ਵੀ ਸਦਮੇ ਟਾਈਪ ਤਾਂ ਇਹ ਮਰਿਆ।
ਸਦਮੇ 'ਚ ਆ ਗਿਆ।
ਇਹਦੇ ਮਰਨ ਤੋਂ ਬਾਅਦ ਵੀ ਐ ਨਹੀਂ ਵੀ ਹੁਣ ਡਾਲੀ ਮਰ ਗਿਆ ਤਾਂ ਬਸ ਠੀਕ ਹੈ, ਕਿੱਸਾ ਖਤਮ ਹੋ ਗਿਆ। ਇਹਦੇ ਮਰਨ ਤੋਂ ਬਾਅਦ ਇਹਦੀ ਕਬਰ ਪੱਟੀ ਗਈ। ਇੱਕ ਕੁੜੀ ਨੇ ਦਾਅਵਾ ਕਰਿਆ ਵੀ ਡਾਲੀ ਮੇਰਾ ਪਿਓ ਆ ਤੇ ਮੈਨੂੰ ਹੱਕ ਚਾਹੀਦੇ ਨੇ। ਹਾਲਾਂਕਿ ਉਹ ਕਬਰ ਕੁਬਰ ਪੱਟੀ, ਉਹ ਚੋਂ ਡਾਲੀ ਦੇ ਬੋਡੀ ਨੂੰ ਡਾਲੀ ਦੇ ਬੋਡੀ ਨੂੰ ਕੱਢਿਆ ਤੇ ਜੋ ਵੀ ਟੈਸਟ ਟੁਸਟ ਹੁੰਦੇ ਨੇ ਉਹ ਸਭ ਕਰੇ, ਤਾਂ ਫਿਰ ਗੱਲ ਤਾਂ ਇਹ ਫੇਕ ਨਿਕਲ ਗਈ ਵੀ ਉਹਦਾ ਪਿਤਾ ਸੀ। ਪਰ ਫਿਰ ਵੀ ਇਹੋ ਜਿਹੇ ਕਿੱਸੇ ਹੁੰਦੇ ਰਹੇ, ਕਦੇ ਕੋਈ ਕਹਿ ਜਾਂਦਾ ਸੀ ਵੀ ਮੇਰਾ ਡਾਲੀ ਨਾਲ ਇਹ ਸੰਬੰਧ ਆ। ਜਿਵੇਂ ਉਹਦੀ ਪੇਂਟਿੰਗਾਂ ਦੀ ਗੱਲ ਕਰੀਏ ਆਪਾਂ, ਉਹ ਤੇ ਵੀ ਕੇਸ ਚੱਲਦੇ ਰਹੇ। ਮਤਲਬ ਮਰਨ ਤੋਂ ਬਾਅਦ ਵੀ ਡਾਲੀ ਚਰਚਾ ਦਾ ਵਿਸ਼ਾ ਬਣਿਆ ਰਿਹਾ।
ਇੱਕ ਦੋ ਘੰਟੇ ਗੱਲ ਬਸ ਖਤਮ।
ਬਸ ਇਸੇ ਨੋਟ ਤੇ ਆਪਾਂ ਡਿਸਕਸ਼ਨ ਖਤਮ ਕਰਦੇ।